DainikSavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਬੜੀ ਇੰਪੋਰਟੈਂਟ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਅੱਜ ਚੀਫ ਇਲੈਕਸ਼ਨ ਕਮਿਸ਼ਨਰ, ਭਾਰਤ ਦੇ ਮੁੱਖ ਚੋਣ ਕਮਿਸ਼ਨਰ ਜਿਹੜੇ ਆ, ਅੱਜ ਵਿਧਾਨ ਸਭਾ ਚੋਣਾਂ ਦਾ ਐਲਾਨ ਕਰ ਸਕਦੇ ਨੇ। ਅੱਜ ਉਹ ਪੀਸੀ ਕਰਨ ਜਾ ਰਹੇ 3 ਵਜੇ ਉਹਨਾਂ ਦੀ ਪੀਸੀ ਹੈ, ਉਸ ਦੇ ਵਿੱਚ ਹਰਿਆਣਾ ਅਤੇ ਜੰਮੂ ਕਸ਼ਮੀਰ ਦੇ ਵਿਧਾਨ ਸਭਾ
ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ। ਇਸ ਫੋਰਸ ਨੇ ਸਿਰਫ 6 ਮਿੰਟ 29 ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ 144 ਅਤਿ ਆਧੁਨਿਕ ਵਾਹਨ ਪੰਜਾਬ ਭਰ ਦੇ ਨਾਜ਼ੁਕ ਰਸਤਿਆਂ ਤੇ 24 ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਐਫ ਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ਹੀਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। 30 ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਹੈ, ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ।
ਇਲੈਕਸ਼ਨ ਦਾ ਐਲਾਨ ਕੀਤਾ ਜਾ ਸਕਦਾ, ਯਾਨੀ ਤਰੀਕਾਂ ਦਾ ਐਲਾਨ ਕੀਤਾ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਹਰਿਆਣਾ ਦੇ ਵਿੱਚ 90 ਵਿਧਾਨ ਸਭਾ ਸੀਟਾਂ ਨੇ ਤੇ ਜੰਮੂ ਕਸ਼ਮੀਰ ਦੇ ਵਿੱਚ ਜਦੋਂ ਨਵੀਂ ਹੱਦਬੰਦੀ ਹੋਈ ਹੈ 2019 ਤੋਂ ਬਾਅਦ, ਧਾਰਾ 370 ਜਦੋਂ ਦੀ ਲਾਗੂ ਹੋਈ ਹੈ ਜੰਮੂ ਕਸ਼ਮੀਰ 'ਚ, ਇਹ ਪਹਿਲਾ ਇਲੈਕਸ਼ਨ ਹੋਵੇਗਾ। ਬੜਾ ਇੰਪੋਰਟੈਂਟ ਇਲੈਕਸ਼ਨ ਔਰ ਬੜੀ ਇੰਪੋਰਟੈਂਟ announcement ਹੈ ਅੱਜ, ਕਿਉਂਕਿ ਇਹ ਇਲੈਕਸ਼ਨ ਜਿਹੜਾ ਹੈ ਦੋ ਚਰਨਾਂ ਦੇ ਵਿੱਚ ਕਰਵਾਇਆ ਜਾ ਸਕਦਾ ਹੈ। ਹਾਲਾਂਕਿ ਹਰਿਆਣਾ ਦੇ ਵਿੱਚ ਇੱਕ ਚਰਨ 'ਚ ਹੀ ਇਲੈਕਸ਼ਨ ਹੋਏਗਾ 90 ਸੀਟਾਂ ਤੇ, ਲੇਕਿਨ ਜੰਮੂ ਕਸ਼ਮੀਰ ਦੇ ਵਿੱਚ ਦੋ ਚਰਨਾਂ ਦੇ ਵਿੱਚ ਇਹ ਇਲੈਕਸ਼ਨ ਹੋ ਸਕਦਾ ਹੈ। ਹਰਿਆਣਾ ਦੇ ਵਿੱਚ 90 ਸੀਟਾਂ ਨੇ ਇਸ ਵੇਲੇ ਵਰਤਮਾਨ ਸੀਟਾਂ ਜਿਹੜੀਆਂ ਹੈਗੀਆਂ, ਜਿਸ 'ਚ ਤਿੰਨ ਸੀਟਾਂ ਹਜੇ ਵਿਹਲੀਆਂ ਨੇ। ਬੀਜੇਪੀ ਦੇ ਕੋਲ 41 ਸੀਟਾਂ ਨੇ, ਕਾਂਗਰਸ ਦੇ ਕੋਲ 29, ਜੇਜੇਪੀ ਕੋਲ 10, ਆਈਐਨਐਲਡੀ ਅਤੇ ਐਚਐਲਪੀ ਦੇ ਕੋਲ ਇੱਕ ਇੱਕ ਵਿਧਾਇਕ ਹੈ ਤੇ ਪੰਜ ਇਹਦੇ 'ਚ ਨਿਰਦਲੀਏ ਯਾਨੀ ਇੰਡੀਪੈਂਡੈਂਟ ਵਿਧਾਇਕ ਹਨ। ਤੇ 2019 ਚ ਜਦੋਂ ਧਾਰਾ 370 ਹਟਾਈ ਗਈ ਸੀ, ਉਸ ਤੋਂ ਬਾਅਦ ਜੰਮੂ ਕਸ਼ਮੀਰ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਦਿੱਤਾ ਗਿਆ ਸੀ, ਜਿਸ 'ਚ ਲੱਦਾਖ ਨੂੰ ਵੱਖਰਾ ਕਰਕੇ 100% ਜੰਮੂ ਯੂਟੀ ਬਣਾ ਦਿੱਤਾ ਗਿਆ ਸੀਗਾ, ਜਦਕਿ ਜਿਹੜਾ ਜੰਮੂ ਕਸ਼ਮੀਰ ਹੈ, ਜੰਮੂ ਕਸ਼ਮੀਰ 'ਚ ਇਲੈਕਸ਼ਨ ਯਾਨੀ ਵਿਧਾਨ ਸਭਾ ਵਾਲੀ ਯੂਟੀ ਐਲਾਨਿਆ ਗਿਆ ਸੀ, ਜਿੰਨਾ ਦਿੱਲੀ ਹੈ। ਤੇ ਇਸ ਤੋਂ ਬਾਅਦ ਲਗਾਤਾਰ ਸਿਆਸੀ ਪਾਰਟੀਆਂ ਇਹ ਮੰਗ ਕਰ ਰਹੀਆਂ ਸਨ ਕਿ ਜੰਮੂ ਕਸ਼ਮੀਰ ਨੂੰ ਜਲਦ ਤੋਂ ਜਲਦ ਪ੍ਰਦੇਸ਼ ਦਾ ਦਰਜਾ ਦਿੱਤਾ ਜਾਵੇ, ਯਾਨੀ ਇਲੈਕਸ਼ਨ ਕਰਵਾਏ ਜਾਣ। election commission ਨੇ ਇੱਥੇ ਨਵੀਂ ਹੱਦਬੰਦੀ ਦੇ ਮੁਤਾਬਕ ਜਿਹੜੀ ਹੱਦਬੰਦੀ ਕੀਤੀ, ਉਸ ਤੋਂ ਬਾਅਦ ਜਦੋਂ 2022 ਚ ਇਹ ਕੰਮ ਪੂਰਾ ਹੋਇਆ ਤੇ ਉਸ ਤੋਂ ਬਾਅਦ 90 ਸੀਟਾਂ, ਇੱਥੇ ਵੀ 90 ਸੀਟਾਂ ਜਿਹੜੀਆਂ ਹੈਗੀਆਂ ਉਹ ਬਣਾਈਆਂ ਗਈਆਂ, ਜਿਸ ਦੇ ਵਿੱਚ ਜੰਮੂ 'ਚ 43 ਅਤੇ ਕਸ਼ਮੀਰ 'ਚ 47 ਵਿਧਾਨ ਸਭਾ ਸੀਟਾਂ ਦਾ ਫੈਸਲਾ ਕੀਤਾ ਗਿਆ। 1914 'ਚ 87 ਵਿਧਾਨ ਸਭਾ ਸੀਟਾਂ ਤੇ ਚੋਣ ਹੋਈ ਸੀ। ਤੁਹਾਨੂੰ ਦੱਸ ਦਈਏ ਕਿ ਇਹ ਪਹਿਲੀ ਚੋਣ ਹੋਏਗੀ, ਧਾਰਾ 370 ਹਟਣ ਤੋਂ ਬਾਅਦ ਇਹ ਪਹਿਲੀ ਵਿਧਾਨ ਸਭਾ ਚੋਣ ਹੋਏਗੀ ਜੰਮੂ ਕਸ਼ਮੀਰ ਦੇ ਵਿੱਚ। ਜੰਮੂ ਕਸ਼ਮੀਰ ਨੂੰ ਹੁਣ ਯੂਟੀ ਬਣਾ ਦਿੱਤਾ ਗਿਆ, ਦੋ ਹਿੱਸਿਆਂ 'ਚ ਵੰਡ ਦਿੱਤਾ ਗਿਆ, ਲਦਾਖ ਨੂੰ ਵੱਖਰਾ ਕਰ ਦਿੱਤਾ ਗਿਆ, ਉੱਥੇ ਚੁਣਾਵ ਨਹੀਂ ਹੋਣਗੇ, ਲੇਕਿਨ ਜੰਮੂ ਕਸ਼ਮੀਰ 'ਚ ਚੋਣ ਜਿਹੜੀ ਹੈ ਉਹ ਹੋਏਗੀ, ਜਿਸ ਨੂੰ ਜੰਮੂ ਦੀ 37 ਅਤੇ ਕਸ਼ਮੀਰ ਘਾਟੀ ਦੀਆਂ 46 ਸੀਟਾਂ ਤੋਂ ਇਲਾਵਾ 6 ਸੀਟਾਂ ਲਦਾਖ ਦੀਆਂ ਵੀ ਸ਼ਾਮਿਲ ਕੀਤੀਆਂ ਗਈਆਂ ਨੇ ਇਹਦੇ ਵਿੱਚ। ਲੇਕਿਨ ਲਦਾਖ ਦੇ ਵਿੱਚ ਵਿਧਾਨ ਸਭਾ ਨਹੀਂ ਹੋਏਗੀ, ਵਿਧਾਨ ਸਭਾ ਸਿਰਫ J&K ਦੇ ਵਿੱਚ ਹੋਏਗੀ। ਤੁਹਾਨੂੰ ਦੱਸ ਦਈਏ ਕਿ ਲੋਕ ਸਭਾ ਚੋਣ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਮਤਦਾਨ ਨੂੰ ਲੈ ਕੇ ਉਤਸ਼ਾਹ ਦੇਖਿਆ ਗਿਆ ਸੀ, ਜਿਸ ਨੂੰ ਲੈ ਕੇ ਹੁਣ 30 ਅਕਤੂਬਰ ਤੋਂ ਪਹਿਲਾਂ ਇਲੈਕਸ਼ਨ ਕਰਵਾਉਣ ਦਾ ਜਿਹੜਾ ਕੋਰਟ ਦਾ ਹੁਕਮ ਸੀ ਕਿ 30 ਅਕਤੂਬਰ ਤੋਂ ਪਹਿਲਾਂ ਇਲੈਕਸ਼ਨ ਪ੍ਰਕਿਰਿਆ ਜਿਹੜੀ ਹੈ ਉਹ ਪੂਰੀ ਕਰਕੇ ਨਵੀਂ ਸਰਕਾਰ ਕਿਸ ਪਾਰਟੀ ਦੀ ਬਣੇਗੀ, ਇਹ ਕਲੀਅਰ ਹੋ ਜਾਣਾ ਚਾਹੀਦਾ ਹੈ। ਇਸ ਕਰਕੇ ਅੱਜ ਰਾਜੀਵ ਕੁਮਾਰ, ਜਿਹੜੇ ਮੁੱਖ ਚੋਣ ਕਮਿਸ਼ਨਰ ਨੇ ECI, ਯਾਨੀ ਭਾਰਤ ਦੇ ਮੁੱਖ ਚੋਣ commissioner, Election Commission of India, Rajiv Kumar ਅੱਜ 3 ਵਜੇ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਨੇ ਔਰ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਹਰਿਆਣਾ, ਜੰਮੂ ਕਸ਼ਮੀਰ ਅਤੇ ਹੋ ਸਕਦਾ ਹੈ ਕਿ ਜਿਹੜੀ ਪੰਜਾਬ ਦੇ ਵਿੱਚ ਬਾਈ ਇਲੈਕਸ਼ਨ ਹੋਣੀ ਹੈ, ਉਹਨਾਂ ਦੀਆਂ ਡੇਟਾਂ ਦਾ ਵੀ ਐਲਾਨ ਹੋ ਜਾਵੇ। ਇਹ ਅੱਜ ਇੰਪੋਰਟੈਂਟ ਪ੍ਰੈਸ ਕਾਨਫਰੰਸ ਹੋਏਗੀ ਜਿਹੜੀ 3 ਵਜੇ ਰਾਜੀਵ ਕੁਮਾਰ ECI, ਜਿਹੜੇ ਹੈਗੇ ਮੁੱਖ ਚੋਣ ਕਮਿਸ਼ਨਰ ਨੇ ਭਾਰਤ ਦੇ, ਉਹ ਅੱਜ ਪੀਸੀ ਕਰਨ ਜਾ ਰਹੇ ਨੇ।